ਸਭ ਨੂੰ ਜੈ ਮਸੀਹ ਦੀ। ਸਾਡਾ ਅੱਜ ਦਾ ਸਵਾਲ ਸੀ, ਸੋਗ ਵਾਲੇ ਘਰ ਵਿੱਚ ਜਾਣਾ ਦਾਵਤ ਵਾਲੇ ਘਰ ਵਿੱਚ ਜਾਣ ਨਾਲੋਂ ਚੰਗਾ ਹੈ, ਇਹ ਕਿਸ ਕਿਤਾਬ ਵਿੱਚ ਲਿਖਿਆ ਹੈ? ਔਰ ਇਸ ਦਾ ਸਹੀ ਜਵਾਬ ਹੈ ਆਪਸ਼ਨ ਨੰਬਰ ਦੋ, ਉਪਦੇਸ਼ਕ ਦੀ ਪੋਥੀ। ਔਰ ਇਹ ਲਿਖਿਆ ਹੋਇਆ ਹੈ ਉਪਦੇਸ਼ਕ ਦੀ ਪੋਥੀ ਸੱਤ ਅਧਿਆਇ ਦੀ ਦੋ ਨੰਬਰ ਆਇਤ 'ਚ। ਜਿਨ੍ਹਾਂ ਭੈਣਾਂ ਭਾਈਆਂ ਨੇ ਸਹੀ ਜਵਾਬ ਦਿੱਤੇ ਨੇ, ਆਓ ਸਭ ਮਿਲ ਕੇ ਉਹਨਾਂ ਲਈ ਦੁਆ ਕਰਦੇ ਹਾਂ। ਐ ਮਹਾਨ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਪ੍ਰਭੂ ਜੀ, ਜਿਨ੍ਹਾਂ ਵੀ ਭੈਣਾਂ ਭਾਈ ਨੇ ਅੱਜ ਦੇ ਸਵਾਲ ਅਤੇ ਜਵਾਬ ਵਿੱਚ ਹਿੱਸੇਦਾਰੀ ਲਈ ਅਤੇ ਸਹੀ ਜਵਾਬ ਨੂੰ ਸੁਣਿਆ ਤੇ ਸਮਝਿਆ, ਅਸੀਂ ਸਭ ਦੇ ਸਭ ਬਹੁਤਿਆਂ ਦੇ ਦੁੱਖਾਂ ਦੇ ਸਾਂਝੀਦਾਰ ਹੋਈਏ ਖੁਦਾ, ਬਹੁਤਿਆਂ ਦੇ ਦੁੱਖ ਦੂਰ ਕਰਨ ਵਾਲੇ ਹੋਈਏ। ਸਾਡੇ ਘਰਾਂ ਵਿੱਚ ਕਦੇ ਦੁੱਖ ਸੋਗ ਨਾ ਆਵੇ, ਅਸੀਂ ਖੁਦਾ ਦੀ ਸੱਚੀ ਸ਼ਾਂਤੀ, ਆਨੰਦ, ਪ੍ਰੇਮ ਅਤੇ ਜੈਕਾਰੇ ਲਾਉਣ ਵਾਲੇ ਹੋ ਜਾਈਏ। ਪੂਰੇ ਘਰਾਂ ਵਿੱਚ ਤੁਹਾਡੀ ਕਿਰਪਾ ਨੂੰ ਰਿਲੀਜ਼ ਕਰਦੇ ਪਿਆਰੇ ਪਰਮੇਸ਼ਰ, ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਅਤੇ ਤੁਸੀਂ ਸਾਡੀ ਸਵੇਰ, ਦੁਪਹਿਰ ਅਤੇ ਸ਼ਾਮ ਦੀ ਪ੍ਰਾਰਥਨਾਵਾਂ ਨੂੰ ਸੁਣਨ ਦੇ ਲਈ ਸਾਡੇ YouTube channel ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਨੂੰ ਜੈ ਮਸੀਹ।